ਪਰ ਉਹ ਕਿਹੜਾ ਅੱਖਰ ਹੈ ਜੋ ਇਸਨੇ ਸਾਡਾ ਜੀਵਨ ਬਦਲਿਆ, ਜਿਸ ਨੇ ਸਾਨੂੰ ਸਿੱਧੇ ਮਾਰਗ ਤੇ ਪਾਇਆ। ਸਾਰੇ ਅੱਖਰ ਸਿੱਧਾ ਮਾਰਗ ਪਾਉਂਦੇ ਆ, ਪਰ ਕੋਈ ਐਸਾ ਗੁਰੂ ਦਾ ਸ਼ਬਦ, ਐਸਾ ਤੀਰ ਜੋ ਸਿੱਧਾ ਜਾ ਕੇ ਮਨ ਦੀਆਂ ਗਹਿਰਾਈਆਂ ਤੱਕ ਪਹੁੰਚਿਆ ਕਿ ਮਨ ਨੂੰ ਸਮਝ ਆ ਗਈ ਹੈ। ਪਰ ਮਨ ਕੀ ਹੈ? ਗੁਰੂ ਪਾਤਸ਼ਾਹ ਨੇ ਸਮਝਾ ਦਿੱਤਾ ਕਿ ਮਨਾ ਗੱਲ ਸੁਣ, ਧਿਆਨ ਨਾਲ ਸੁਣ, ਨਰਕ ਤੋਂ ਬਚਣਾ। ਨਰਕ ਸੰਸਾਰ ਦਾ ਵੀ ਨਰਕ ਹੀ ਹੈ। ਅੱਜ ਉਹ ਇੱਥੇ ਦੇਖਦੇ ਆ, ਮਨੁੱਖਾ ਦੇਹ ਵਿੱਚ ਜੋ ਅਸੀਂ ਦੇਖਦੇ ਹਾਂ, ਦੁੱਖ ਤਕਲੀਫਾਂ ਆਉਂਦੀਆਂ, ਸੰਕਟ ਆਉਂਦੇ ਆ, ਇਹ ਸਾਰਾ ਉਸ ਨਰਕ ਦਾ ਹਿੱਸਾ ਸਾਡੇ ਹੀ ਕਰਮਾਂ ਦੀ ਸਜ਼ਾ ਸਾਡੇ ਨਾਲ ਹੈ। ਹੁਣ ਸਜ਼ਾ ਇੱਕ ਸਾਈਡ ਤੇ ਹੈ, ਕਰਮ ਦੂਸਰੇ ਪਾਸੇ ਅਸੀਂ ਐਸੇ ਕਰਨੇ ਆ ਕਿ ਜਿਨ੍ਹਾਂ ਕਰਮਾਂ ਸਦਕਾ ਅਸੀਂ ਜਦੋਂ ਇਸ ਆਤਮਾ ਨੇ ਘਰ ਦੇ ਵਿੱਚ ਬਦਲਾਵ ਕਰਨਾ, ਭਾਵ ਮਨੁੱਖਾ ਦੇਹ ਚੋਂ ਨਿਕਲਣਾ, ਅੱਗੇ ਇਸ ਨੂੰ ਜਿਹੜਾ ਘਰ ਮਿਲਣਾ, ਸੁੱਖ ਵਾਲਾ ਇੱਕ ਘਰ ਹੈ ਵਾਹਿਗੁਰੂ ਦਾ, ਨਰਕ ਵਾਲਾ ਚੁਰਾਸੀ ਲੱਖ ਜੋਨ ਹੈ। ਜੋ ਸ੍ਰਿਸ਼ਟੀ ਦੇਖਦੇ ਹਾਂ, ਜਿੰਨਾ ਚਿਰ ਦ੍ਰਿਸ਼ਟ ਜੋ ਦ੍ਰਿਸ਼ਟੀ ਅਸੀਂ ਦੇਖਦੇ ਹਾਂ, ਇਹਦੇ ਵਿੱਚ ਜਿੰਨਾ ਚਿਰ ਵੀ ਗੁਜ਼ਰਾਂਗੇ ਨਾ, ਦੁੱਖ ਤਕਲੀਫਾਂ ਤਾਂ ਆਉਣੀ ਹੈ। ਪਸ਼ੂ ਪੰਛੀ, ਪੇੜ ਪੌਦੇ, ਜੰਗਲ ਪਹਾੜ ਜੋ ਦੇਖਦੇ ਆ, ਸਭ ਇਹ ਇੱਕ ਆਤਮਾ ਹੈ ਤੇ ਆਤਮਾ ਸਰੀਰ ਧਾਰੀ ਬੈਠੀ ਹੈ ਤੇ ਕਿੰਨਾ ਚਿਰ ਕਿਸਨੇ ਬਹਿਣਾ ਉਹ ਵਾਹਿਗੁਰੂ ਜਾਣਦਾ। ਕਿ ਹਰ ਇੱਕ ਸਰੀਰ ਨੇ ਜੋ ਉਸ ਨੂੰ ਦੁੱਖ ਤਕਲੀਫਾਂ ਸੰਕਟ ਝੱਲਣੇ ਪੈ ਰਹੇ ਹਨ, ਉਹ ਸਾਰੇ ਉਸਦਾ ਅਸਲ ਨਰਕ ਉਹ ਹੈ। ਯੋਨੀਆਂ ਦੇ ਵਿੱਚ ਵਾਰ-ਵਾਰ ਜੰਮਣਾ ਨਾ, ਇਹ ਨਰਕ ਹੈ। ਦੂਸਰਾ ਕੋਈ ਐਸਾ ਨਰਕ ਨਹੀਂ ਹੈ ਕਿ ਇੱਥੋਂ ਆਤਮਾ ਚੁੱਕੀ ਤੇ ਚੁੱਕ ਕੇ ਭਾਈ ਅੱਗੇ ਲੈ ਗਏ ਉਸ ਨੂੰ ਫਲਾਨੀ ਸ੍ਰਿਸ਼ਟੀ ਦੇ ਵਿੱਚ, ਫਲਾਨੀ ਗਲੈਕਸੀ, ਫਲਾਨੀ ਧਰਤੀ ਦੇ ਉੱਤੇ ਬ੍ਰਹਿਮੰਡ 'ਚ ਲੈ ਗਏ, ਉੱਥੇ ਜਾ ਕੇ ਸਜ਼ਾਵਾਂ ਦਿੰਦੀ ਹੈ। ਸਾਡੇ ਮਨੋਵਿਗਿਆਨਕ ਤੌਰ ਤੇ ਅਸੀਂ ਇਸੇ ਤਰ੍ਹਾਂ ਦੇ ਹੀ ਇਸ ਅਗਿਆਨਤਾ ਦੇ ਅਸੀਂ ਅਧੀਨ ਹੋਏ ਬੈਠੇ ਹਾਂ। ਮਨੁੱਖ ਹਮੇਸ਼ਾ ਯਾਦ ਰੱਖਿਆ ਕਰ, ਗੁਰਬਾਣੀ ਦੇ ਮੁਤਾਬਕ ਗੁਰਬਾਣੀ ਸਮਝਾਉਂਦੀ ਹੈ ਕਿ ਭਾਈ ਤੈਨੂੰ ਤੇਰੇ ਕਰਮਾਂ ਦੇ ਮੁਤਾਬਕ ਸਰੀਰ ਮਿਲਣਾ ਗਾਂਹ ਵਾਲਾ। ਸਰੀਰ ਖਤਮ ਹੋਣਾ, ਆਤਮਾ ਨੇ ਖਤਮ ਨਹੀਂ ਹੋਣਾ, ਨਾ ਕੋਈ ਖਤਮ ਕਰ ਸਕਦਾ, ਨਾ ਕੋਈ ਇਸ ਨੂੰ ਮਿਟਾ ਸਕਦਾ।
ਤੇ ਆਤਮਾ ਵਾਰ-ਵਾਰ ਘਰ ਬਦਲਦੀ ਹੈ। ਅੱਜ ਮੌਕਾ ਹੈ ਕਿ ਇਸ ਨੂੰ ਅਸੀਂ ਮਿਹਨਤ ਮੁਸ਼ੱਕਤ ਘਾਲ ਕੇ, ਇਹ ਨਾ ਦੇਖ ਕੇ ਮੇਰੇ ਕੋਲ ਦੁੱਖ ਨੇ ਜਾਂ ਸੁੱਖ ਨੇ ਕੀ ਹੈ, ਇਹਨਾਂ ਨੂੰ ਦਰਕਿਨਾਰ ਕਰ ਦੇ। ਭਾਵੇਂ ਤੈਨੂੰ ਜਿੰਨੇ ਮਰਜ਼ੀ ਦੁੱਖ ਤਕਲੀਫਾਂ ਆਉਣ, ਭਾਵੇਂ ਜਿੰਨੇ ਮਰਜ਼ੀ ਸੁੱਖਾਂ ਦੇ ਵਿੱਚ ਘਿਰਿਆ ਹੋਵੇ, ਕਿ ਆਪਣੇ ਆਪ ਨੂੰ ਤੂੰ ਸੁਖੀ ਹੈ, ਪਰ ਸੁਖੀ ਹੈ ਨਹੀਂ ਹੈ। ਨਾਨਕ ਦੁਖੀ ਹੈ ਸਭ ਸੰਸਾਰ। ਇੱਥੇ ਗਰੀਬ ਵੀ ਦੁਖੀ ਹੈ, ਅਮੀਰ ਵੀ ਦੁਖੀ ਹੈ, ਉਹ ਗਰੀਬ ਨਾਲੋਂ ਵੀ ਵੱਧ ਦੁਖੀ ਹੈ। ਹੁਣ ਇੱਥੇ ਪਾਤਸ਼ਾਹ ਨੇ ਗੱਲ ਮਿਟਾ ਦਿੱਤੀ ਹੈ, ਸੇ ਭਾਦੋਏ ਨਰਕ ਨਾ ਪਾਈ। ਨਰਕ ਤੋਂ ਬਚਣਾ ਕੇਵਲ ਤੋਂ ਕੇਵਲ ਇੱਕੋ ਇੱਕ ਸ਼ਖਸੀਅਤ, ਇੱਕੋ ਇੱਕ ਮਾਲਕ ਹੈ। ਉਹ ਕੌਣ ਹੈ? ਗੁਰ ਰੱਖਣ ਵਾਲਾ ਹੇਤ। ਇੱਥੇ ਫਿਰ ਇੱਕ ਸ਼ਬਦ ਪਾਤਸ਼ਾਹ ਨੇ ਭੇਦ ਰੱਖ ਦਿੱਤਾ ਹੈ। ਇੱਥੇ ਗੱਲ ਕੀਤੀ ਹੈ ਗੁਰ ਦੀ, ਗੁਰੂ ਦੀ ਨਹੀਂ ਗੱਲ ਕੀਤੀ, ਗੁਰ ਦੀ। ਕਿ ਗੁਰੂ ਕੋਲ ਬੈਠੇ ਆ, ਸਕੂਲ 'ਚ ਜਾ ਕੇ ਬੈਠ ਕੇ, ਪਰ ਜਾ ਕੇ ਉਸਤਾਦ ਤੋਂ ਜਿਹੜਾ ਗੁਰ ਲੈਣਾ ਸੀ, ਜਿਸ ਨੇ ਸਾਨੂੰ ਅਗਾਂਹ ਤੋਰਨਾ ਹੈ, ਤਰੱਕੀਆਂ ਵੱਲ ਤੋਰਨਾ ਹੈ, ਉਹ ਤਾਂ ਲਿਆ ਹੀ ਕੋਈ ਨਹੀਂ। ਇੱਥੇ ਵੀ ਪਾਤਸ਼ਾਹ ਇਸੇ ਤਰ੍ਹਾਂ ਹੀ ਕਹਿੰਦੇ ਆ, ਕੇਵਲ ਤੋਂ ਕੇਵਲ ਹਾਜ਼ਰੀਆਂ ਭਰਨਾ, ਮੱਥੇ ਟੇਕਣ ਦੇ ਨਾਲ, ਪਾਣੀ ਚੜਾਉਣ ਦੇ ਨਾਲ, ਇਹਨਾਂ ਨਾਲ ਤੇਰਾ ਮੇਰਾ ਕੋਈ ਨਾਤਾ ਨਹੀਂ ਹੈ। ਤੈਨੂੰ ਗੁਰੂ ਨੇ ਇਹ ਗੱਲ ਕਹੀ ਹੈ ਕਿ ਗੁਰੂ ਨੇ ਤਾਂ ਤੈਨੂੰ ਇਹ ਗੱਲ ਨਹੀਂ ਕਹੀ ਨਾ ਵੀ ਆਹ ਕਾਰਜ ਕਰ ਭਾਈ। ਗੁਰੂ ਤਾਂ ਕਹਿੰਦਾ ਹੈ ਭਾਈ ਆਹ ਸ਼ਬਦ ਨੂੰ ਮੰਨ ਲੈ, ਜੋ ਸ਼ਬਦ ਤੈਨੂੰ ਮੈਂ ਦੱਸ ਰਿਹਾ ਇਹੀ ਤੈਨੂੰ ਸਿੱਧੇ ਮਾਰਗ ਤੇ ਅਕਾਲ ਪੁਰਖ ਦੇ ਘਰ ਲਿਜਾ ਸਕਦਾ। ਇੱਥੇ ਗੱਲ ਕੀਤੀ ਹੈ ਗੁਰ ਦੀ, ਗੁਰੂ ਦੀ ਨਹੀਂ, ਗੁਰ ਦੀ, ਗੁਰੂ ਵੱਲੋਂ ਦਿੱਤੇ ਹੋਏ ਗਿਆਨ ਦੀ। ਸਾਨੂੰ ਗੁਰੂ ਨਾਨਕ ਸਾਹਿਬ ਤੇ ਮਤਲਬ ਨਹੀਂ ਹੈ, ਗੁਰੂ ਨਾਨਕ ਸਾਹਿਬ ਦੇ ਦਿੱਤੇ ਹੋਏ ਗਿਆਨ ਦਾ ਮਤਲਬ ਹੈ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ, ਕਿ ਉਹਨਾਂ ਨੂੰ ਦੇਖਣ ਵਾਲੀਆਂ ਅੱਖਾਂ ਤਾਂ ਜਦੋਂ ਉਹ ਪੰਜ ਭੂਤਕ ਸਰੀਰ ਦੇ ਵਿੱਚ ਸੀ, ਕਰੋੜਾਂ ਹੀ ਸੀ, ਕਿ ਜਿੱਧਰ ਨੂੰ ਵੀ ਜਾਂਦੇ ਸੀ, ਚਾਹੇ ਘਰ ਪਰਿਵਾਰ ਸੀ, ਬਾਲ ਬੱਚੇ ਸੀ, ਨਗਰ ਸੀ, ਸ਼ਹਿਰ ਸੀ, ਦੇਸ਼ ਸੀ, ਵਿਦੇਸ਼ ਸੀ, ਕਿਤੇ ਵੀ ਸੀ, ਕਿ ਦੇਖਣ ਵਾਲਾ ਮੁਕਤ ਨਹੀਂ ਹੋਏ ਕਿ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਨੂੰ ਦੇਖਿਆ ਕੇਵਲ ਤੋਂ ਕੇਵਲ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨੂੰ ਮੰਨਿਆ, ਭਾਵੇਂ ਭਾਈ ਬੁੱਢਾ ਜੀ ਹੋਣ, ਬਾਬਾ ਬੁੱਢਾ ਜੀ ਵਾਹਿਗੁਰੂ, ਭਾਵੇਂ ਭਾਈ ਮਰਦਾਨਾ ਜੀ, ਲਾਲੋ ਜੀ, ਹੋਰ ਐਸੇ ਮਹਾਨ ਸ਼ਖਸੀਅਤਾਂ, ਦੂਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇਖਣਾ ਮੁਕਤ ਨਹੀਂ ਹੋਏ। ਉਹ ਜੇ ਗੱਦੀ ਤੇ ਬੈਠੇ ਹੁਕਮ ਮੰਨ ਕੇ ਹੋਏ ਹੈ। ਇੱਥੇ ਹੁਕਮ ਹੀ ਤਾਂ ਮੰਨਣਾ ਹੈ। ਗੁਰ ਰੱਖਣ ਵਾਲਾ ਹੇਤ, ਤੈਨੂੰ ਤੇਰਾ ਗਿਆਨ ਰੱਖੇਗਾ। ਗਿਆਨ ਦਾ ਭਾਵ ਇਹ ਨਹੀਂ ਕਿ ਤੈਨੂੰ ਪੰਜ ਬਾਣੀਆਂ ਕੰਠ ਨੇ, ਸੁਖਮਨੀ ਸਾਹਿਬ ਕੰਠ ਹੈ, ਹੋਰ ਬਾਣੀ ਕੰਠ ਹੈ, ਇਹ ਨਹੀਂ ਮਾਇਨੇ ਨਹੀਂ ਰੱਖਦੀ। ਮਾਇਨੇ ਰੱਖਦਾ ਕਿ ਜੋ ਗਿਆਨ ਤੂੰ ਗੁਰੂ ਤੋਂ ਗਿਆਨ ਲਿਆ ਕਿ ਮੈਨੂੰ ਤਰਨਾ ਸਿਖਾ ਦੇ। ਹੁਣ ਗੁਰੂ ਨੇ ਸਿਖਾਤਾ, ਤੈਨੂੰ ਤਰਨਾ ਵੀ ਆਉਂਦਾ ਹੈ, ਪਰ ਜਦੋਂ ਪਾਣੀ 'ਚ ਡੁੱਬਣ ਲੱਗੇ ਹੱਥ ਮਾਰਨੇ ਛੱਡ ਹੀ ਦਿੱਤੇ ਕਿ ਮੇਰੇ ਕੋਲ ਤਾਂ ਗੁਰੂ ਦਾ ਗਿਆਨ ਹੈ, ਨਹੀਂ ਬਚ ਸਕਦਾ ਨਾ, ਡੁੱਬ ਜਾਏਗਾ। ਉਸੇ ਤਰ੍ਹਾਂ ਹੀ ਕਿ ਗੁਰੂ ਨੇ ਗਿਆਨ ਦਿੱਤਾ ਹੈ, ਤੈਂ ਲਿਆ, ਤੇ ਜਦੋਂ ਉਸ ਨੂੰ ਵਰਤਣਾ ਹੈ, ਭਾਵ ਉਸ ਦਾ ਇਸਤੇਮਾਲ ਕਰਨਾ, ਉਦੋਂ ਛੱਡ ਹੀ ਦਿੱਤਾ ਕਿਹੜਾ। ਕਿ ਅਸੀਂ ਵੀ ਇਸ ਤਰ੍ਹਾਂ ਹੀ ਹੈ ਨਾ, ਸ਼ਬਦ ਤਾਂ ਹਰ ਦਿਨ ਸੁਣਦੇ ਹਾਂ, ਹੁਕਮ ਸੁਣਦੇ ਹਾਂ ਗੁਰੂ ਦਾ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਗੁਰੂ ਦਾ ਇਹ ਸਾਰਾ ਹੁਕਮ ਹੀ ਹੈ। ਇਹਦੇ ਵਿੱਚੋਂ ਆਪਾਂ ਜੋ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਇਹਦੇ ਨਾਲ ਭਾਈ ਸ਼ਾਇਦ ਲੱਗੇਗਾ ਕਿ ਕਿਸੇ ਨੂੰ ਪੁੱਛ ਲਓ ਕਿ ਹੁਕਮਨਾਮਾ ਹੈ ਕੀ ਸੀ ਭਾਈ, ਕਿਸੇ ਨੂੰ ਨਹੀਂ ਪਤਾ ਹੁੰਦਾ, ਸੁਣਾਉਣ ਵਾਲੇ ਨੂੰ ਨਹੀਂ ਪਤਾ ਹੁੰਦਾ, ਮੰਨਣ ਦੀ ਦੂਰ ਦੀ ਗੱਲ ਹੈ। ਇਹ ਤਾਂ ਕੇਵਲ ਤੋਂ ਕੇਵਲ ਇੱਕ ਮਰਿਆਦਾ ਤੌਰ ਤੇ ਬਣਾਇਆ ਹੋਇਆ ਸਮਝੋ। ਪਰ ਪਾਤਸ਼ਾਹ ਕਹਿੰਦੇ ਤਾਂ ਸਾਰੀ ਬਾਣੀ ਹੁਕਮ ਹੀ ਹੈ, ਜਦੋਂ ਮਰਜ਼ੀ ਪੜ੍ਹ, ਮੰਨਣ ਦੀ ਤਿਆਰੀ ਕਰ ਤੂੰ ਬਸ। ਉਹੀ ਅਸੀਂ ਮੰਨਦੇ ਨਹੀਂ। ਹੁਣ ਪਾਤਸ਼ਾਹ ਫਰਮਾਨ ਕਰਦੇ ਹਨ, ਸੇ ਭਾਦੋਏ ਨਰਕ ਨਾ ਪਾਈਏ। ਨਰਕਾਂ ਤੋਂ ਬਚਣਾ ਭਾਵੇਂ ਇੱਥੇ ਦਾ ਭਾਵੇਂ ਉੱਥੇ ਦਾ। ਉੱਥੇ ਦਾ ਭਾਵ ਮਰਨ ਤੋਂ ਇਹ ਸਰੀਰ ਖਤਮ ਹੋਣ ਤੋਂ ਬਾਅਦ ਅਗਾਂਹ ਕੇ ਸਰੀਰ 'ਚ ਜਾਣਾ, ਪਸ਼ੂ ਪੰਛੀ ਪੇੜ ਪੌਦੇ ਕਿੱਥੇ ਜਾਣਾ, ਇਹ ਸਭ ਕੁਝ ਤੈਨੂੰ ਤੇਰੇ ਕਰਮਾਂ ਮੁਤਾਬਕ ਮਿਲਣਾ ਹੈ। ਤੇ ਪਾਤਸ਼ਾਹ ਕਹਿੰਦੇ ਜੇ ਬਚਣਾ ਗੁਰ ਰੱਖਣ ਵਾਲਾ ਹੀ, ਇਸ ਭਵ ਸਾਗਰ ਤੋਂ ਤੈਨੂੰ ਤਰਨ ਦਾ ਤਰੀਕਾ ਤੇਰਾ ਗੁਰੂ ਸਮਝਾ ਰਿਹਾ, ਤੇ ਇਸ ਨੂੰ ਇਸਤੇਮਾਲ ਕਰ ਤੇ ਪਾਰ ਕਰਕੇ ਆ ਜਾ ਭਾਈ ਇੱਧਰ ਨੂੰ, ਤੇ ਤਦੀ ਪਾਰ ਹੋਵੇਗਾ ਨਾ। ਗੁਰ ਰੱਖਣ ਵਾਲਾ ਹੇਤ, ਗੁਰੂ ਦਾ ਗਿਆਨ ਆਪਣੇ ਅੰਦਰ ਵਸਾ, ਕਿ ਗੁਰੂ ਦਾ ਗਿਆਨ ਹੈ ਇਹੀ ਤੈਨੂੰ ਪਾਰ ਉਤਾਰਾ ਕਰ ਸਕਦਾ ਹੈ। ਇਹੀ ਗੁਰੂ ਦਾ ਗਿਆਨ ਹੈ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਕਿ ਸਾਨੂੰ ਵਾਹਿਗੁਰੂ ਤਾਂ ਦੀਂਦਾ ਹੀ ਕੋਈ ਨਹੀਂ, ਜੇ ਦਿਖਦਾ ਹੋਵੇ ਫਿਰ ਬੁਰੇ ਕੰਮ ਕਿਉਂ ਕਰੀਏ, ਮਾੜੇ ਕਰਮ ਕਿਉਂ ਕਰੀਏ? ਨਹੀਂ ਦਿਖਦਾ ਨਾ, ਗੁਰੂ ਦਿਖਾਉਂਦਾ ਹੈ ਗਿਆਨ, ਗਿਆਨ ਦੇ ਸਦਕਾ ਗਿਆਨ ਵਾਲਾ ਸੁਰਮਾ ਦਿੱਤਾ ਤੇਰੀ ਅੱਖਾਂ ਦੇ ਵਿੱਚ ਪਾ ਦਿੱਤਾ, ਵਾਹਿਗੁਰੂ ਦਿਖੇਗਾ।
ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼। ਸੋ ਪਾਤਸ਼ਾਹ ਜੀ ਸਾਨੂੰ ਇਹ ਗੱਲਾਂ ਸਮਝਾਉਂਦੇ ਨੇ, ਜੋ ਅਖੀਰਲੀ ਪੰਕਤੀ ਸੀ ਉਹਦੀ ਆਰੰਭਤਾ ਕੀਤੀ ਹੈ, ਪਰ ਇਹਦੇ ਨਾਲ ਉਹ ਟੁੱਟੇ ਕਿਉਂ ਹੋਏ ਹੈ? ਕਾਰਨ ਵੀ ਇਹ ਪਾਤਸ਼ਾਹ ਨੇ ਦੱਸਿਆ ਹੋਇਆ। ਪਹਿਲਾਂ ਕਾਰਨ ਦੱਸਿਆ, ਫਿਰ ਉਹਦਾ ਹੱਲ ਦੱਸਿਆ, ਸੋਲੂਸ਼ਨ ਦੱਸਿਆ ਕਿ ਭਾਈ ਆਹ ਕਾਰਜ ਕਰ। ਭਾਦੋਏ ਭਰਮ ਭੁਲਾਣੀਆਂ, ਕਹਿੰਦੇ ਬੰਦਾ ਭਰਮ ਭੁਲੇਖੇ ਵਿੱਚ ਹੈ, ਮੈਂ ਨਾ ਮਰੂ ਮਰਮੋ ਸੰਸਾਰਾ। ਸਭ ਤੋਂ ਵੱਡਾ ਵਹਿਮ ਤਾਂ ਇਹਨੂੰ ਇਹੀ ਹੈ, ਹਰ ਇੱਕ ਇਨਸਾਨ ਇਹ ਸੋਚੇ, ਹਰ ਪਲ ਇਹੀ ਸੋਚਦਾ ਰਹੇ ਕਿ ਪਤਾ ਨਹੀਂ ਜਿਹੜਾ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ, ਉਦੋਂ ਪਹਿਲਾਂ ਪਹਿਲਾਂ ਚੰਗੇ ਕਰਮ ਕਰ ਲਈਏ। ਇਹ ਤਾਂ ਅੱਗੇ ਬੁਢਾਪੇ ਤੱਕ ਦੀਆਂ ਆਪਣੀਆਂ ਸਕੀਮਾਂ ਬਣਾਈ ਬੈਠਾ ਹੈ, ਪਰ ਭੁੱਲ ਜਾਂਦਾ ਨਹਿ ਵਾਰਕ ਨਹਿ ਜੋਬਨੇ ਨਹਿ ਬਿਰਦੀ ਕੁਛ ਬੰਦ, ਉਹ ਵੇਲਾ ਨਾ ਬੁੱਝੀਏ ਜਬ ਆਏ ਪਰੇਂਗੇ। ਆਪਾਂ ਬੈਠੇ ਹਾਂ, ਕਥਾ ਹੋ ਰਹੀ ਹੈ, ਕੋਈ ਸੁਣ ਰਿਹਾ, ਕੋਈ ਸੁਣਾ ਰਿਹਾ, ਕੋਈ ਕਾਰਜ ਕਰ ਰਿਹਾ, ਘਰ ਕੰਮ ਕਾਰਜ ਗੁੱਝੀ ਹੈ, ਪਤਾ ਨਹੀਂ ਹੈ ਅਗਲਾ ਸਵਾਸ ਆਵੇ ਕਿ ਨਾ ਆਵੇ। ਤੇ ਬੰਦਾ ਸਭ ਤੋਂ ਵੱਡਾ ਭਰਮ ਭੁਲੇਖਾ ਤਾਂ ਇਹੀ ਹੈ ਕਿ ਮੈਂ ਬਹੁਤ ਲੰਬਾ ਚਿਰ ਜਿਊਂਗਾ, ਮੈਂ ਤਾਂ ਬੁਢਾਪਾ ਆਵੇਗਾ, ਹਾਲੇ ਬਾਲ ਬੱਚੇ ਹੋਣਗੇ, ਘਰ ਪਰਿਵਾਰ ਹੋ ਗਿਆ, ਦੁੱਧ ਪੁੱਤ ਤੇ ਨਹਾਵਾਂਗਾ। ਪਰ ਭੁੱਲ ਜਾਂਦਾ ਵਾਹਿਗੁਰੂ ਨਹੀਂ ਇਹ ਗੱਲਾਂ ਦੇਖਦਾ, ਇਹ ਤੇਰੇ ਦਿਮਾਗ ਦੀ ਸੋਚ ਹੋਣੀ ਹੈ, ਪਰ ਵਾਹਿਗੁਰੂ ਦੇ ਨਹੀਂ। ਉਹ ਤਾਂ ਭਾਈ ਨਨਕਾਲੇ ਸਭ ਦੇ ਸੁਕਾਸ ਨੈ ਵੜਨ ਘਟਨ ਤਿਨਸਾਰ। ਫਿਰ ਦੂਸਰਾ ਜੋ ਭਰਮ ਹੈ, ਇਹ ਸੰਸਾਰ ਨੂੰ ਸੱਚਾ ਜਾਣਦਾ ਹੈ, ਪਰਮਾਤਮਾ ਨੂੰ ਭੁੱਲਿਆ ਹੋਇਆ, ਇਹ ਵੀ ਇਹਨੂੰ ਭਰਮ ਭੁਲੇਖਾ ਹੀ ਹੈ। ਗੁਰਬਾਣੀ ਕਹਿੰਦੀ ਹੈ ਸ੍ਰਿਸ਼ਟੀ ਝੂਠ ਹੈ, ਇਹ ਜੱਗ ਹੈ ਨਾ, ਇਹ ਸੱਚਾ ਨਹੀਂ ਹੈ, ਇਹ ਝੂਠਿਆਂ ਦਾ ਹੈ। ਤੇ ਜਿੱਥੇ ਸੱਚ ਹੈ ਭਾਈ ਵਾਹਿਗੁਰੂ ਹੈ ਕੇਵਲ ਤੋਂ ਕੇਵਲ। ਪੜ੍ਹਿਆ ਵੀ ਕਰ, ਸੁਣਿਆ ਵੀ ਕਰ ਤੇ ਸਮਝਿਆ ਵੀ ਕਰ। ਆਦਿ ਸੱਚ ਜੁਗਾਦਿ ਸੱਚ, ਹਰ ਦਿਨ ਪੜ੍ਹਦੇ ਹਾਂ, ਹਰ ਦਿਨ ਸੁਣਦੇ ਹਾਂ। ਜਦੋਂ ਪਤਾ ਹੈ ਕਿ ਇਕੱਲਾ ਉਹੀ ਸੱਚ ਆ, ਬਾਕੀ ਤਾਂ ਸਭ ਝੂਠ ਨੇ, ਸਭ ਨੇ ਖਤਮ ਹੋ ਜਾਣਾ, ਸਭ ਦੀ ਮਿਆਦ ਹੈ। ਫਿਰ ਮਿਆਦ ਵਾਲੇ ਨੂੰ ਛੱਡ ਕਿ ਜਿਹਨੇ ਆਪ ਖਤਮ ਹੋਣਾ ਸੀ ਉਹਦੇ ਨਾਲ ਪ੍ਰੀਤ ਕਿਉਂ ਪਾਈਏ? ਅਸੀਂ ਪ੍ਰੀਤ ਉਹਦੇ ਨਾਲ ਪਾਈਏ ਜਿਹੜਾ ਸਦਾ ਅਟਲ ਹੈ, ਸਦਾ ਸੱਚ ਰਹਿਣ ਵਾਲਾ ਹੈ। ਤੇ ਪਾਤਸ਼ਾਹ ਕਹਿੰਦੇ ਭਾਦੋਏ ਭਰਮ ਭੁਲਾਣੀਆਂ, ਦੂਜੇ ਲੱਗਾ ਹੇਤ, ਲੱਖ ਸ਼ਿੰਗਾਰ ਬਣਾਇਆ, ਕਾਰਜ ਨਾਹੀ ਕੇਤ। ਆਹ ਸ਼ਿੰਗਾਰ ਹੀ ਹੈ ਜਿਹੜਾ ਸ੍ਰਿਸ਼ਟੀ ਅਸੀਂ ਬਣਾ ਰਹੇ ਹਾਂ, ਘਰ ਪਰ ਬਣਵਾ ਰਹੇ ਹਾਂ, ਰਿਸ਼ਤੇ ਨਾਤੇ ਬਣਾ ਰਹੇ ਹਾਂ, ਇਹ ਤਾਂ ਅਸੀਂ ਆਪਣਾ ਉਹ ਝੂਠਾ ਸ਼ਿੰਗਾਰ ਕਰ ਰਹੇ ਹਾਂ ਜਿਹਦਾ ਕੋਈ ਮਤਲਬ ਹੀ ਕੋਈ ਨਹੀਂ ਹੈ। ਕਿ ਜਿਸ ਤਰ੍ਹਾਂ ਵਿਧਵਾ ਨੂੰ ਸ਼ਿੰਗਾਰ ਨਹੀਂ ਸੋਭਨੀਕ ਨਾ, ਉਸੇ ਤਰ੍ਹਾਂ ਹੀ ਭਾਈ ਬਗੈਰ ਪ੍ਰਮਾਤਮਾ ਤੋਂ ਅੱਜ ਜੋ ਤੂੰ ਕਾਰਜ ਕਰਦਾ ਫਿਰਦਾ, ਸੰਸਾਰ 'ਚ ਰੁੱਝਿਆ ਫਿਰਦਾ ਹੈ, ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ।
ਅੱਜ ਜਿਨ੍ਹਾਂ ਲਈ ਤੂੰ ਪਾਪ ਕਮਾਨਾ ਹੈ, ਠੱਗਾ ਠੋਰੀਆਂ ਕਰਦਾ ਹੈ, ਚੋਰੀਆਂ ਕਰਦਾ ਹੈ, ਆਪਣੇ ਸੁੱਖ ਵਾਸਤੇ ਦੂਸਰਿਆਂ ਨੂੰ ਨੁਕਸਾਨ ਕਰਦਾ ਹੈ, ਦੂਸਰਿਆਂ ਨੂੰ ਦੁੱਖ ਦਿੰਦਾ ਹੈ, ਤੇ ਪਾਤਸ਼ਾਹ ਕਹਿੰਦੇ ਇਹ ਜਿਹੜੇ ਤੂੰ ਸ਼ਿੰਗਾਰ ਜੇ ਲਾ ਰਿਹਾ ਨਾ, ਤੇਰੇ ਕਿਸੇ ਵੀ ਸਹਾਈ ਨਹੀਂ ਹੋਣਾ, ਕਿਸੇ ਨੇ ਤੇਰੀ ਮਦਦ ਨਹੀਂ ਕਰਨੀ, ਕਿ ਕੋਈ ਵੀ ਤੇਰੇ ਨਾਲ ਨਹੀਂ ਆ ਕੇ ਖੜੇਗਾ ਕਿ ਲੈ ਭਾਈ ਤੂੰ ਤਾਂ ਸਾਡੇ ਲਈ ਭਾਈ ਪਾਪ ਕਰਦਾ ਰਹੇ ਹੈ, ਸਾਨੂੰ ਭਾਈ ਰੋਟੀ ਪਾਣੀ ਹੋਰ ਜਿੰਨੇ ਵੀ ਅਸੀਂ ਕਾਰਜ ਲਾ ਲਈਏ ਭਾਈ ਕਰਦਾ ਰਹੇ, ਮੈਂ ਤਾਂ ਤੇਰਾ ਸਹਾਈ ਹਾਂ, ਕਿਹੜਾ ਜਾਵਾਂ ਆਉਂਦਾ ਤੈਨੂੰ ਫੜ ਲਊਗਾ, ਕਿਹੜਾ ਤੈਨੂੰ ਨਰਕਾਂ ਸੁੱਟ ਦਊ, ਇਹ ਤਾਂ ਇੱਥੇ ਇੱਥੇ ਹੀ ਹੈ, ਗਾਂਹ ਕਿਸੇ ਨੇ ਸਹਾਈ ਨਹੀਂ ਹੋਣਾ। ਤੇ ਪਾਤਸ਼ਾਹ ਕਹਿੰਦੇ ਨੇ ਜਿਤ ਦਿਨ ਦੇ, ਜਿੱਦਣ ਇਹ ਸਰੀਰ ਖਤਮ ਹੋ ਗਏ ਆ, ਜਿਤ ਦਿਨ ਦੇਹ ਬਿਨਸਸੀ, ਜਿਨ੍ਹਾਂ ਨਾਲ ਪ੍ਰੀਤਾਂ ਪਾਈ ਬੈਠਾ, ਜਿੱਦਣ ਤੂੰ ਮਰ ਗਿਆ ਕਿਸੇ ਨੇ ਰੱਖਣਾ ਤੈਨੂੰ। ਬਸ ਜਦੋਂ ਸਵਾਸ ਗੁਜ਼ਰੇ ਵਿੱਚੋਂ ਜਿਉਂਦੇ ਜੀ ਜਿੰਨਾ ਚਿਰ ਸਵਾਸ ਚੱਲਦੀ ਆ, ਹਾ ਭੂ ਚੀਕਾਂ ਵੱਜਦੀਆਂ, ਕੂਕਾਂ ਵੱਜਦੀਆਂ, ਚੱਲਿਆ ਓਏ ਚੱਲਿਆ ਓਏ, ਚੱਲਣ ਦੀ ਦੇਰ ਹੈ ਬਸ, ਫੇਰ ਤਾਂ ਤੇਰੇ ਮ੍ਰਿਤਕ ਸਰੀਰ ਦੇਖਦਿਆਂ ਨੂੰ ਵੀ ਡਰ ਲੱਗਦਾ ਉਹਨਾਂ ਨੂੰ। ਮ੍ਰਿਤਕ ਸਰੀਰ ਹੋਵੇ, ਘਰੇ ਪਿਆ ਹੋਵੇ, ਕਿਤੇ ਕੋਈ ਬਹਿੰਦਾ ਇਕੱਲਾ ਆਦਮੀ, ਕਿ ਘਰਾਂ ਵਿੱਚ ਦੇਖਦੇ ਆ ਐਸੇ ਸੰਸਾਰ ਦੇ ਜੀਵ ਆ ਬਈ, ਕੋਈ ਬਾਹਰੋਂ ਨਹੀਂ ਹੈ ਕਿ ਸਾਨੂੰ ਉੱਥੇ ਦਾ ਹੀ ਪਤਾ, ਇੱਥੇ ਦਾ ਪਤਾ ਹੀ ਕੱਖ ਨਹੀਂ ਹੈ। ਘਰ ਘਰ ਦੀ ਕਹਾਣੀ ਹੈ ਕਿ ਮ੍ਰਿਤਕ ਸਰੀਰ ਕੋਲ ਬੰਦਾ ਕੋਈ ਇਕੱਲਾ ਨਹੀਂ ਬਹਿੰਦਾ, ਡਰ ਪਿਆ ਹੁੰਦਾ, ਭਾਵੇਂ ਉਹਦੀ ਪਤਨੀ ਹੀ ਕਿਉਂ ਨਾ ਹੋਵੇ, ਜਿਹਦੇ ਨਾਲ ਇੰਨਾ ਪ੍ਰੇਮ ਲਗਾਓ ਹੁੰਦਾ ਹੈ। ਜਿਸ ਮਾਤਾ ਪਿਤਾ ਨੇ ਪਾਲਿਆ ਪਲੋਸਿਆ ਹੁੰਦਾ, ਉਹ ਤੋਂ ਭੈ ਲੱਗਦਾ ਕਿ ਇਹ ਮਰ ਗਿਆ ਭਾਈ। ਜਿਤ ਦਿਨ ਦੇਹ ਬਿਨਸਸੀ, ਜਿੱਦਣ ਸਰੀਰ ਖਤਮ ਹੋ ਗਿਆ, ਤਿਤ ਵੇਲੇ ਅੱਜ ਤੈਨੂੰ ਪੁੱਤਰ ਕਹਿੰਦੇ ਆ, ਪਿਤਾ ਕਹਿੰਦੇ ਆ, ਭਰਾ ਕਹਿੰਦੇ ਆ, ਪਤਨੀ ਕਹਿੰਦੇ ਆ, ਜਿੱਦਣ ਤੂੰ ਇਸ ਸੰਸਾਰ ਦੇ ਵਿੱਚੋਂ ਤੇਰਾ ਦਾਣਾ ਪਾਣੀ ਖਤਮ ਹੋ ਗਿਆ, ਤਿਤ ਵੇਲੇ ਅੱਜ ਨਹੀਂ ਕਿਸੇ ਨੇ ਬਾਪੂ ਕਹਿਣਾ, ਭਰਾ ਕਹਿਣਾ, ਚਾਚਾ ਕਹਿਣਾ, ਤਾਇਆ ਕਹਿਣਾ, ਅੱਜ ਤਾਂ ਤੈਨੂੰ ਪ੍ਰੇਤ ਕਹਿਣਾ। ਤਿਤ ਵੇਲੇ ਕੈਸਨ ਪ੍ਰੇਤ ਪਕੜ ਚਲਾਇਨ ਦੂਤ ਜਮ। ਫੜ ਕੇ ਕੌਣ ਲਿਜਾ ਰਹੇ ਆ? ਜਮ। ਆਪਾਂ ਜਿੱਥੇ ਨਲਾਉਂਦੇ ਨੇ ਨਾ ਮੁਰਦੇ ਨੂੰ, ਜਦੋਂ ਸੰਸਕਾਰ ਕਰਕੇ ਆਉਂਦੇ ਆਉਂਦੇ ਰਾਤ ਨੂੰ ਸੌਣ ਲੱਗੇ, ਸਵਾਹ ਜੀ ਛਾਣ ਕੇ ਤੇ ਉਹਦੇ ਉੱਤੇ ਕੜਾਹੀਆ ਮੂਧਾ ਮਾਰਦਾ, ਕਹਿੰਦੇ ਸਵੇਰੇ ਪਤਾ ਲੱਗੂ ਕਿਹੜੀ ਜੂਨੀ ਵਿੱਚ ਗਿਆ, ਉਹ ਕਿਸ ਤਰ੍ਹਾਂ ਬਣਦੀ ਹੈ, ਕਿਵੇਂ ਬਣਦੀ ਹੈ। ਅਸੀਂ ਤਾਂ ਅੰਦਾਜ਼ਾ ਲਾ ਲਿਆ। ਇੱਥੇ ਪਾਤਸ਼ਾਹ ਗੁਰਬਾਣੀ ਕਹਿੰਦੀ ਹੈ, ਗੁਰੂ ਨਾਨਕ ਮਹਾਰਾਜ ਕਹਿੰਦੇ ਹੈ, ਪੰਚਮ ਪਾਤਸ਼ਾਹ ਦਾ ਉਪਦੇਸ਼ ਆ ਗਏ ਹੈ। ਤੇ ਪਾਤਸ਼ਾਹ ਕਹਿੰਦੇ ਹੈ ਪਕੜ ਚਲਾਇਨ ਦੂਤ ਜਮ।
ਕਿ ਜਿਹੜੇ ਹੁਣ ਆਹ ਕਾਰਜ ਕਰਦੇ ਹੁੰਦੇ ਆ ਨਾ ਸਮਾਜੀ ਸ਼ਾਨਾਂ ਨਾਲ, ਉਹਨਾਂ ਵਾਸਤੇ ਹੈ। ਕਹਿੰਦੇ ਜਿਹੜੇ ਕਹਿੰਦੇ ਆ ਸਾਨੂੰ ਪਤਾ ਇਹ ਵੀ ਕਿਹੜੀ ਜੂਨੀ ਚ ਗਿਆ, ਕਹਿੰਦੇ ਕੋਈ ਗਾਂ ਦੀ ਪੈੜ ਆ, ਕਾਂ ਦੀ ਪੈੜ ਆ, ਪਤਾ ਨਹੀਂ ਕਿੰਨਾ ਕੁਛ ਕਹਿੰਦੇ ਆ। ਉਹ ਭਾਈ ਜੇ ਉਹਦੇ ਚ ਪੈੜ ਆ, ਸਮਝ ਲਓ ਉਹ ਜੂਨੀ ਚ ਆ ਗਿਆ, ਤੇ ਜਦੋਂ ਜੂਨੀ ਚ ਆ ਗਿਆ ਤੇ ਸਮਝੋ ਨਰਕ ਚ ਆ ਗਿਆ, ਹਲੇ ਉਹ ਸੱਚਖੰਡ ਨਹੀਂ ਗਿਆ। ਸੱਚਖੰਡ 'ਚ ਜਾਊਗਾ, ਸਮਝ ਲਓ ਪੈੜ ਹੈ ਨਹੀਂ, ਪੈੜ ਦਾ ਭਾਵ ਹੈ ਨਹੀਂ ਪਰਮਾਤਮਾ ਦੀ ਕੋਈ ਪਰਛਾਈ ਨਹੀਂ, ਕੋਈ ਛਾਂ ਨਹੀਂ, ਕੋਈ ਉਹਦਾ ਰੰਗ ਨਹੀਂ, ਕੋਈ ਰੂਪ ਨਹੀਂ, ਕੋਈ ਆਕਾਰ ਨਹੀਂ ਹੈ। ਇਹ ਹਰ ਚੀਜ਼ ਤੋਂ ਮੁਕਤ ਹੈ ਤੇ ਵਾਹਿਗੁਰੂ ਹੈ। ਜੇ ਪੈੜ ਨਹੀਂ ਹੈ ਤਾਂ ਸਮਝ ਲਓ ਉਹ ਸੱਚਖੰਡ ਵਾਸੀ ਹੈ। ਇਹ ਸ਼ਾਇਦ ਧਰਮੀਆਂ ਦੀ ਹੋਵੇ ਭਾਈ, ਉਹਨਾਂ ਦੀ ਨਹੀਂ ਆਉਂਦੀ ਹੋਵੇ, ਜੋ ਰੱਬ ਦੇ ਪਿਆਰੇ ਜਿਹਦੇ ਘਰ 'ਚ ਸਮਾ ਜਾਂਦੇ ਆ, ਪਰ ਹੁੰਦੇ ਵਿਰਲੇ ਐਸੇ ਐਨ ਵਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਤੇ ਪਾਤਸ਼ਾਹ ਕਹਿੰਦੇ ਆ ਜਿੱਦਣ ਤੈਨੂੰ ਜਮਾਂ ਨੇ ਲੈ ਜਾਣਾ ਨਾ ਇੱਥੋਂ, ਕਿਸੇ ਨਾ ਦੇਣੀ ਭੇਤ, ਤੇਰੀ ਆਤਮਾ ਨੂੰ ਕੱਢ ਕੇ ਲੈ ਜਾਣਾ, ਸਰੀਰ ਪਿਆ ਹੋਣਾ, ਚੱਕ ਭਾਈ ਇਹ ਤਾਂ ਮਿੱਟੀ ਦੀ ਘੇਰੀ ਹੈ, ਜਿਹੜੇ ਇਹਨੂੰ ਤਿਉ ਕਰਦੇ ਆ, ਪ੍ਰੇਮ ਕਰਦੇ ਆ, ਹੱਥ ਤਾਂ ਤੁਹਾਡੇ ਵੀ ਨਹੀਂ ਆਉਣਾ, ਇਹ ਤੁਹਾਡੇ ਕੋਲ ਵੀ ਨਹੀਂ ਰਹਿਣਾ। ਤੇ ਪਾਤਸ਼ਾਹ ਕਹਿੰਦੇ ਹਨ ਫਰਮਾਨ ਕਿ ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ। ਹਾਂ, ਹੁਣ ਕੋਈ ਮਰ ਜਾਵੇ ਕਿ ਮੌਤ ਦਾ ਸਾਨੂੰ ਸਭ ਨੂੰ ਡਰ ਰਹਿੰਦਾ ਹੈ, ਪਰ ਹੱਸਦੇ ਨੇ ਕਬੀਰ ਮੋਹਿ ਮਰਨੇ ਕਾ ਚਾਅ ਹੈ। ਕਹਿੰਦੇ ਮੈਨੂੰ ਤਾਂ ਚਾਅ ਹੈ। ਭਗਤ ਕਬੀਰ ਜੀ ਤਾਂ ਇਹ ਕਹਿੰਦੇ ਆ, ਜੀ ਤੋਂ ਮੌਤ ਡਰਦੀ ਹੈ, ਮੌਤ ਤੋਂ ਜਦੋਂ ਸਾਰਾ ਸੰਸਾਰ ਡਰਦਾ, ਕਬੀਰ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ। ਤੇ ਰੱਬ ਦੇ ਭਗਤ ਨੂੰ ਪਤਾ ਹੁੰਦਾ ਕਿ ਇਹ ਬੇਜੇ ਸੰਸਾਰ 'ਚ ਬੈਠੇ ਇੰਨਾ ਸਮਾਂ ਹੋ ਗਿਆ ਆ, ਉਹ ਚੱਲ ਵਾਹਿਗੁਰੂ ਕਿਤੇ ਹੋਰ ਕੋਈ ਦੁਨੀਆ ਦਿਖਾ, ਕਿਤੇ ਹੋਰ ਚੱਲੇ। ਉਹਨਾਂ ਦਾ ਚਾਅ ਹੁੰਦਾ ਜਾਣ ਦੇ ਸੰਸਾਰ 'ਚੋਂ, ਉਹ ਨਹੀਂ ਮੌਤ ਤੋਂ ਡਰਦੇ, ਉਹ ਨਹੀਂ ਭੈ ਕਰਦੇ। ਫਿਰ ਮੋਹਿ ਮਰਨੇ ਕਾ ਚਾਅ, ਕਹਿੰਦੇ ਮੈਨੂੰ ਤਾਂ ਚਾਅ ਹੈ, ਮੈਂ ਕਿਉਂ ਡਰਾਂ, ਮੈਂ ਕੀ ਮਾੜਾ ਕੀਤਾ, ਮੇਰੀ ਕਮਾਈ ਹੈਗੀ ਹੈ। ਬੱਸ ਚੜ੍ਹਨ ਲੱਗਿਆ ਉਹ ਡਰਦਾ ਹੁੰਦਾ ਜਿਹਦੀ ਜੇਬ 'ਚ ਪੈਸੇ ਨਾ ਹੋਣ ਕਿ ਕੰਡਕਟਰ ਨੇ ਫੜ ਲੈਣਾ ਭਾਈ, ਜਾਂ ਮਿੰਨਤ ਤਰਲਾ ਕਰਨੀ। ਇੱਥੇ ਤਾਂ ਕੰਡਕਟਰ ਦੀ ਮਿੰਨਤ ਤਰਲਾ ਚੱਲ ਜੂ, ਪਰ ਅੱਗੇ ਵਾਲੇ ਕੰਡਕਟਰ ਦੀ ਮਿੰਨਤ ਤਰਲਾ ਨਹੀਂ ਚੱਲਦੀ। ਉੱਥੇ ਤਾਂ ਜੇ ਭਾਈ ਬੋਝੇ ਵਿੱਚ ਨਾਮ ਦੀ ਕਮਾਈ ਹੈ, ਆਤਮਾ ਰੱਤੀ ਹੋਈ ਹੈ, ਮਨ ਭਰਿਆ ਹੋਇਆ, ਤੇ ਤਦ ਹੀ ਤੇਰਾ ਭਾਈ ਇਹ ਅੱਗੇ ਜਾ ਕੇ ਤੇਰਾ ਜੋ ਸਫ਼ਰ ਸਟਾਰਟ ਹੋਣਾ, ਤੇਰੀ ਜਰਨੀ ਸਟਾਰਟ ਹੋਣੀ, ਨਹੀਂ ਤਾਂ ਨਰਕ, ਚੱਲ ਉਤਰ ਥੱਲੇ। ਇਹ ਕਹਿੰਦਾ ਨਾ ਪੈਸੇ ਨਹੀਂ, ਥੱਲੇ ਉਤਰ ਜਾ। ਉਵੇਂ ਭਾਈ ਉਹ ਜਹਾਜ਼ ਤੋਂ ਚੜ੍ਹ ਨਹੀਂ ਸਕਦਾ ਜਿਹੜਾ ਗੁਰੂ ਨਾਨਕ ਸਾਹਿਬ ਨੇ ਸ਼ਬਦ ਰੂਪੀ ਜਹਾਜ਼ ਬਣਾਇਆ ਹੋਇਆ ਸੰਸਾਰ ਦੇ ਤਾਰਨੇ ਵਿੱਚ, ਉਹ 'ਚ ਤਾਂ ਚੜ੍ਹ ਹੀ ਨਹੀਂ ਸਕਦਾ। ਤੇ ਪਾਤਸ਼ਾਹ ਜੀ ਫਰਮਾਨ ਕਰਦੇ ਆ, ਜਿਨ੍ਹਾਂ ਦੇ ਨਾਲ ਤੂੰ ਪ੍ਰੇਮ ਪਾਈ ਬੈਠਾ, ਇਹਨਾਂ ਨੇ ਤੇਰੇ ਨਾਲ ਇੱਕ ਰੱਤੀ ਭਰ ਵੀ ਤੇਰਾ ਸਾਥ ਨਹੀਂ ਦੇਣਾ।
ਕਿ ਜਿਹਨੇ ਭਾਈ ਜਿਹਨੂੰ ਦੁੱਖ ਤਕਲੀਫਾਂ ਮਿਲਣੀਆਂ ਉਹ ਚੱਲੀ ਆਤਮਾ, ਉਹ ਤਾਂ ਤੁਹਾਨੂੰ ਦੀਂਹਦੀ ਕੋਈ ਨਹੀਂ, ਸਰੀਰ ਮਿਰਤਕ ਪਿਆ ਹੁੰਦਾ, ਉਹਦੇ ਆਲੇ ਦੁਆਲੇ ਅਸੀਂ ਰੋਣਾ ਕਰਾਉਣਾ ਸ਼ੁਰੂ ਕਰਦੇ ਹਾਂ। ਰੋਵੋ ਉਸ ਨੂੰ ਜਿਹਨੂੰ ਕੱਢ ਕੇ ਲੈ ਗਏ। ਰੋਈ ਦਾ ਰੋਈ ਦਾ ਕਿਸ ਨੂੰ ਹੈ? ਸੰਤ ਮੂਏ ਕਿਆ ਰੋਈਏ, ਰੱਬ ਦੇ ਪਿਆਰੇ ਨੂੰ ਰੋਈ ਜਾਂਦਾ। ਆ ਦੇਖਿਆ ਨਾ ਸਾਧ ਮਰਦਾ ਕੋਈ ਆਲੇ ਦੁਆਲੇ ਦੇਖਦੇ ਰਹਿਣਾ, ਕੋਈ ਨਾ ਕੋਈ ਚੜ੍ਹਦਾ ਹੀ ਰਹਿੰਦਾ ਵਾ। ਕੋਈ ਸੰਗਤਾਂ ਆਤਮ ਹੱਤਿਆ ਕਰ ਲੈਂਦੀਆਂ, ਕੋਈ ਪਾਣੀ 'ਚ ਡੁੱਬ ਜਾਂਦੇ ਨਾਲ, ਕੋਈ ਕੁਛ ਕਰ ਲੈਂਦਾ, ਰੋਣਾ ਕਰਲਾਉਣਾ। ਕੋਈ ਝੱਲਿਓ, ਉਹ ਸੰਤ ਹੈ। ਸੰਤ ਨੂੰ ਮੰਨਦੇ ਹੋ, ਗੁਰਬਾਣੀ ਨੂੰ ਨਹੀਂ ਮੰਨਣਾ ਜਿਹਦੇ ਦੁਆਰਾ ਸੰਤ ਬਣਦੇ ਹੈ। ਗੁਰਬਾਣੀ ਕੀ ਕਹਿੰਦੀ ਹੈ? ਸੰਤ ਮੂਏ ਕਿਆ ਰੋਈਏ। ਆ ਜਿਹੜੇ ਰੋਂਦੇ ਹੁੰਦੇ ਨਾ ਬਾਬਿਆਂ ਦੇ ਮਰਨ ਤੇ ਉੱਤੇ, ਇਹ ਉਹਨਾਂ ਦੇ ਵਾਸਤੇ। ਅਸਲ ਦੇ ਵਿੱਚ ਉਹ ਸਾਕਤ ਪੁਰਖ ਹੈ, ਨਿਗੁਰਾ ਹੈ, ਉਹ ਗੁਰੂ ਵਾਲਾ ਹੈ ਹੀ ਨਹੀਂ ਹੈ। ਕਹਿੰਦੇ ਅਸੀਂ ਸੰਤਾਂ ਤੋਂ ਅੰਮ੍ਰਿਤ ਛਕਿਆ, ਸੰਤ ਨੇ ਸਾਨੂੰ ਗੁਰੂ ਵਾਲਾ ਬਣਾਤਾ, ਹਾਲੇ ਤੱਕ ਤਾਂ ਉਹ ਆਪ ਨਹੀਂ ਗੁਰੂ ਵਾਲਾ, ਤੈਨੂੰ ਕਿੱਥੋਂ ਬਣਾ ਦੂਗਾ? ਪਾਤਸ਼ਾਹ ਕਹਿੰਦੇ ਸੰਤ ਮੂਏ ਕਿਆ ਰੋਈਏ ਜੋ ਆਪਣੇ ਗ੍ਰਹਿ ਜਾਏ। ਰੋਵੋ, ਰੋਣਾ ਵੀ ਚੀਣਾ ਕਿਹਨੂੰ? ਰੋਵੋ ਸਾਕਤ ਬਾਪਰੇ, ਰੋਣਾ ਉਹਨੂੰ ਆ, ਉਹਦੇ ਵਾਸਤੇ ਧਾਹਾਂ ਮਾਰੋ ਜਿਹਨੇ ਨਰਕਾਂ ਦੇ ਵਿੱਚ ਜਾਣਾ। ਵੀ ਹੁਣ ਤੇਰਾ ਅੱਗੇ ਕੀ ਹੋਊਗਾ? ਜੋ ਵੀ ਤੁਹਾਡਾ ਮਰਦਾ ਹੈ, ਹਰ ਇੱਕ ਦਾ ਮਰਦਾ ਕਿਸੇ ਨਾ ਕਿਤੇ ਨਾ ਭਾਈ, ਸਭ ਨੇ ਮਰਨਾ, ਇਸ ਸੰਸਾਰ ਸਰੀਰ ਨੇ ਖਤਮ ਹੋਣਾ। ਕਿਸੇ ਨੂੰ ਚਾਅ ਹੁੰਦਾ ਮਰਨ ਨੂੰ, ਕਿਸੇ ਨੂੰ ਦੁੱਖ ਹੁੰਦਾ ਵਾ। ਅਲੱਗ-ਅਲੱਗ ਸੋਚ, ਅਲੱਗ-ਅਲੱਗ ਪ੍ਰਵਿਰਤੀ ਹੁੰਦੀ ਹੈ ਆਪਣੀ ਆਪਣੀ। ਤੇ ਪਾਤਸ਼ਾਹ ਕਹਿੰਦੇ ਜਿਨ੍ਹਾਂ ਨਾਲ ਤੂੰ ਪ੍ਰੇਮ ਪਾਈ ਬੈਠਾ, ਜਿਨ੍ਹਾਂ ਦੀ ਖਾਤਰ ਠੱਗਾਂ ਠੋਰੀਆਂ ਕਰਦਾ, ਚੋਰੀਆਂ ਕਰਦਾ ਭਾਈ, ਜਿਨ੍ਹਾਂ ਸਵਾਦਾਂ ਲਈ ਵੀ ਭਾਵੇਂ ਕਰਦਾ ਵਾਂ। ਹੁਣ ਜਿਵੇਂ ਲੁਟੇਰੇ ਵਰਤੀ ਨਸ਼ੇ ਦੇ ਭਾਈ ਇਹ ਆਦੀ ਹੋ ਗਈ ਹੈ, ਉਹਦੇ ਵਾਸਤੇ ਜੋ ਕੁਝ ਵੀ ਮਿਲ ਗਿਆ, ਕਿਤੋਂ ਮਿਲ ਗਈ ਹੈ, ਚੱਕਣ ਦੀ ਗੱਲ ਕਰਦੇ ਆ, ਚੋਰੀ ਕਰਨ ਦੀ ਗੱਲ, ਛੋਟਾ ਭਾਵੇਂ ਵੱਡਾ ਕੋਈ। ਕਿ ਅੱਗੇ ਤਾਂ ਮਾੜੀਆਂ ਮੋਟੀਆਂ ਚੋਰੀਆਂ ਹੁੰਦੀਆਂ ਸੀ, ਹੁਣ ਤਾਂ ਕਹਿੰਦੇ ਭਾਈ ਆ ਜਿਹੜੀਆਂ ਕਿਸਾਨ ਦੀਆਂ ਖੇਤ ਵਿੱਚ ਮੋਟਰਾਂ ਲੱਗੀਆਂ ਹੁੰਦੀਆਂ ਆ, ਬੜੇ ਫੜੇ ਆਲੇ ਦੁਆਲੇ ਨਗਰਾਂ ਦੇ ਵਿੱਚ ਭਾਈ, ਤੇ ਫਿਰ ਜਿਹੜੀ ਸੇਵਾ ਹੋਈ ਉਹ ਵੱਖਰੀ ਹੋਈ ਉਹਨਾਂ ਦੀ ਭਾਈ। ਭਾਵ ਜਿਨ੍ਹਾਂ ਤੇ ਅਸੀਂ ਦਇਆ ਕਰ ਜਾਂਦੇ ਹਾਂ, ਉਹੀ ਸਾਡਾ ਸਾਰਾ ਕੁਝ ਲੁੱਟ ਕੇ ਲੈ ਜਾਂਦੇ ਆ। ਕਿ ਠੱਗਾਂ ਠੋਰੀਆਂ ਕਰਦੇ ਆ ਭਾਈ, ਲੁੱਟਾਂ ਖੋਹਾਂ ਕਰਦੇ ਆ। ਜੋ ਵੀ ਚੀਜ਼ ਦਿਖੀ ਨਿੱਕਾ ਨਿੱਕਾ, ਹੋਰ ਨਹੀਂ ਕੁਛ ਮਿਲਿਆ, ਸਾਈਕਲ ਦਾ ਪੈਡਲ ਹੀ ਖੋਹ ਲਿਆ। ਭਾਵ ਤਲਬ ਲੱਗੀ ਹੈ, ਇਹ ਵੀ ਇੱਕ ਮੋਹ ਹੀ ਹੈ ਨਾ ਨਸ਼ੇ ਵਾਲਾ। ਇਹਦੀ ਖਾਤਰ ਅਸੀਂ ਪਾਪ ਕਮਾਉਣੇ ਆ, ਤੇ ਪਰ ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਇਹ ਨਹੀਂ ਕਿ ਤੂੰ ਨਸ਼ਾ ਵੱਧ ਕਰਦੇ, ਤੇਰੀ ਤਾਕਤ ਵੱਧ ਹੋ ਗਈ ਹੋਣੀ ਹੈ, ਚੱਲ ਭਾਈ ਤੈਨੂੰ ਅਸੀਂ ਇੱਧਰ ਵਾੜ ਲਈਏ ਸੱਚਖੰਡ ਵੱਲ। ਨਹੀਂ, ਕਿਸੇ ਨੇ ਵੀ ਤੇਰਾ ਸਹਾਈ ਨਹੀਂ ਹੋਣਾ। ਭਾਵ ਜਿੰਨੇ ਵੀ ਤੂੰ ਕਰਮ ਕਰਦਾ, ਜਿਹੜੇ ਗੁਰਮਤਿ ਤੋਂ ਅਨੁਕੂਲ ਹੈ, ਉਹਦੇ ਉਲਟ ਨੇ ਗੁਰਮਤਿ ਦੇ। ਜਿਹੜੇ ਤਾਂ ਗੁਰਮਤਿ ਦੇ ਮੁਤਾਬਕ ਚੱਲਦੇ ਆ, ਉਹਨਾਂ ਨੇ ਤੇਰਾ ਸਾਥ ਦੇਣਾ ਹੀ ਦੇਣਾ ਵਾ। ਗੁਰੂ ਨਾਨਕ ਸਾਹਿਬ ਤਾਂ ਹੀ ਤਾਂ ਸਾਥ ਦੇਣਗੇ ਨਾ। ਗੁਰ ਰੱਖਣ ਵਾਲਾ ਹੇਤ, ਕਿ ਗੁਰੂ ਰੱਖਣ ਵਾਲਾ ਰੱਖੂ ਤਾਂ ਹੀ ਨਾ ਜੇ ਮੰਨੋਗੇ। ਮੰਨਦੇ ਹੋ ਤੁਸੀਂ ਭਾਈ? ਜਿਹੜੇ ਮੰਨਦੇ ਆ ਉਹ ਤਾਂ ਭਾਈ ਪਾਰਾ ਤਾਰਾ ਕਰਾ ਲੈਣਗੇ, ਜਿਹੜੇ ਨਹੀਂ ਮੰਨਦੇ ਉਹ ਜਿੰਨੇ ਮਰਜ਼ੀ ਦੁਹਾਈਆਂ ਪਾਈ ਜਾਓ, ਕਿਸੇ ਨੇ ਤੇਰੀ ਇੱਕ ਵੀ ਨਹੀਂ ਸੁਣਨੀ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ।
ਹੁਣ ਜਿਹੜੀ ਅਗਾਂਹ ਵਾਲੀ ਪੰਕਤੀ ਹੈ, ਭਾਵੇਂ ਇੱਕ ਇੱਕ ਪੰਕਤੀ ਦੇ ਅਰਥ ਕਰਦਿਆਂ ਬਹੁਤ ਸਮਾਂ ਲੱਗ ਜੇ, ਜ਼ਿੰਦਗੀ ਵੀ ਲੱਗ ਸਕਦੀ ਹੈ, ਸਮਾਪਤੀ ਨਹੀਂ ਹੁੰਦੀ, ਪਰ ਆਪਾਂ ਸਮੇਂ ਸਿਰ ਰਹਿਣਾ ਭਾਈ ਕਿ ਸਮੇਂ ਦੇ ਨਾਲ ਹੀ ਸਮਾਪਤੀ ਕਰੀਏ ਤਾਂ ਅੱਖਰ ਦੇ ਵਿੱਚੋਂ, ਹਰ ਇੱਕ ਦੇ ਵਿੱਚੋਂ, ਅਰਥ ਦੇ ਵਿੱਚੋਂ ਅਰਥ ਗਾਂਹ ਦੀ ਗਾਂਹ ਜਿੰਨੇ ਮਰਜ਼ੀ ਕੱਢੀ ਚੱਲੋ, ਜਿੰਨਾ ਮਰਜ਼ੀ ਸਮਾਂ ਲਾਈ ਚੱਲੋ, ਇਹ ਤਾਂ ਵਾਹਿਗੁਰੂ ਜਿੰਨੀ ਜਿਹਦੇ ਉੱਤੇ ਬਖਸ਼ਿਸ਼ ਕਰਦਾ ਬੁਲਾ ਲੈਂਦਾ ਭਾਈ, ਉਹ ਘੰਟਿਆਂ ਬੱਧੀ ਬਿਠਾ ਲੈਂਦਾ। ਕਈਆਂ ਨੂੰ ਤਾਂ ਭਾਈ ਮਿੰਟ ਹੀ ਸਕਿੰਟ ਵੀ ਨਹੀਂ ਬੋਲਣਾ ਆਵੇਗਾ, ਕਿਉਂਕਿ ਕਿਰਪਾ ਤੋਂ ਹੀਣੀ ਹੈ। ਜੇਹਾ ਬੀਜੇ ਕਰਮ ਵਾਲਾ ਬੀਜ, ਕਿ ਜ਼ਮੀਨ ਦੇ ਵਿੱਚ ਜੋ ਅਸੀਂ ਬੀਜਦੇ ਹਾਂ ਉਗਦਾ ਤਾਂ ਉਹੀ ਹੈ ਨਾ। ਹੁਣ ਝੋਨਾ ਬੀਜਿਆ, ਝੋਨੇ ਦੀ ਉਹਦੀ ਅਸੀਂ ਪਰਵਰਿਸ਼ ਕਰ ਰਹੇ ਹਾਂ, ਇਹ ਥੋੜ੍ਹੀ ਹੈ ਕਿ ਅੱਗੇ ਜਾ ਕੇ ਕਹਿ ਦਾਂਗੇ ਹੁਣ ਇਹ 'ਚੋਂ ਕਣਕ ਨਿਕਲੇ, ਉਹ ਤਾਂ ਨਹੀਂ ਹੋਣੀ ਨਾ। ਜੇ ਆ ਬੀਜੇ, ਇੱਥੇ ਕਰਮਾਂ ਵਾਲਾ ਵੀ ਇਸ ਤਰ੍ਹਾਂ ਹੀ ਹਿਸਾਬ ਕਿਤਾਬ ਹੈ। ਜਿੱਦਾਂ ਦੇ ਤੂੰ ਕਰਮ ਕਰਦਾ ਨਾ, ਜਿੱਦਾਂ ਦੇ ਤੂੰ ਬੀਜ ਬੀਜੇ, ਅੱਜ ਦੁੱਖ ਭੇਜਦਾ, ਅੱਜ ਤੂੰ ਦੁੱਖ ਝੱਲ ਰਹੇ ਆ, ਜਿਨ੍ਹਾਂ ਨੂੰ ਤੂੰ ਮਿਟਾਉਣਾ ਸੀ ਤੂੰ ਵਧਾ ਰਹੇ ਆ। ਕਿ ਜਿਹੜੇ ਬੀਜ ਨੂੰ ਬੀਜੇ ਨੂੰ, ਗੰਧਲੇ ਬੀਜ ਨੂੰ, ਕਿ ਜਿਹਨੂੰ ਤੂੰ ਮਿਟਾਉਣਾ ਸੀ, ਖਤਮ ਕਰਨਾ ਸੀ, ਉਹਦੀ ਤਾਂ ਭਾਈ ਤੂੰ ਪਾਣੀ ਪਾ ਪਾ ਕੇ ਪਾਪਾਂ ਵਾਲੀ ਉਹਨੂੰ ਸਿੰਜ ਰਿਹਾ, ਤਾਂ ਹਰਾ ਕਰ ਰਹੇ ਆ। ਤੇ ਜਿਹਨੂੰ ਮਿਟਾਉਣਾ ਸੀ ਭਾਈ ਉਹਦੀ ਤਾਂ ਸੇਵਾ ਕਰਨੀ ਤਾਂ ਛੱਡਣੀ ਸੀ, ਤੂੰ ਜਿਹਦੀ ਸੇਵਾ ਕਰਨੀ ਆ ਉਹਨੂੰ ਛੱਡਿਆ ਬੈਠਾ, ਉਹਨੂੰ ਭੁੱਲਿਆ ਬੈਠਾ, ਵਾਹਿਗੁਰੂ ਨੂੰ ਭੁੱਲਿਆ ਬੈਠਾ ਹੈ। ਇੱਥੇ ਗੱਲ ਹੀ ਖਤਮ ਕਰਤੀ, ਜੇ ਹਾ ਬੀਜੇ ਸੋ ਲੂਣੇ ਕਰਮਾ ਸੰਦੜਾ ਖੇਤ। ਇੱਥੇ ਕਰਮਾਂ ਦੀ ਗੱਲ ਕੀਤੀ, ਜਿੱਦਾਂ ਦੇ ਤੂੰ ਕਰਮ ਕਰੇਂਗਾ। ਬਾਰਾਂ ਮਾਹ ਪਤਾ ਨਹੀਂ ਕਿੰਨੀ ਵਾਰ ਸੁਣ ਲਿਆ ਸੀ ਜ਼ਿੰਦਗੀ ਵਿੱਚ, ਇਹ ਪੰਕਤੀਆਂ ਵੀ ਸੁਣ ਲਈ, ਆਮ ਕਥਾ ਦੇ ਵਿੱਚ ਵੀ ਸੁਣ ਲਿਆ ਹੋਣਗਾ ਭਾਈ। ਜਿੱਦਾਂ ਦੇ ਬੀਜ ਬੀਜੇਗਾ ਕਰਮਾਂ ਦੇ, ਤੈਨੂੰ ਵੱਢਣੇ ਉੱਦਾਂ ਹੀ ਪੈਣੇ ਆ। ਐਵੇਂ ਨਾ ਕਿਸੇ ਨੂੰ ਦੋਸ਼ ਦਿਆ ਕਰ, ਦੱਦੇ ਦੋਸ਼ ਨਾ ਦੇਈ ਕਿਸੇ ਦੋਸ਼ ਕਰਮਾ ਆਪਣੇ। ਰੱਬਾ ਅਸੀਂ ਤੇਰਾ ਕੀ ਮਾੜਾ ਕੀਤਾ, ਸਾਡੇ ਉੱਤੇ ਇੰਨੇ ਸੰਕਟ ਆ ਗਏ, ਤੇਰੇ ਬੀਜ ਬੀਜੇ ਤੂੰ ਹੀ ਵੱਢ ਰਿਹਾ ਭਾਈ। ਨਾਨਕ ਪ੍ਰਭ ਸਰਨਾਗਤੀ, ਕਹਿੰਦੇ ਗੁਰੂ ਨਾਨਕ ਸਾਹਿਬ ਦੀ ਸ਼ਰਨ ਆ ਜਾ, ਖੜਾ ਹੋ ਜਾ ਅੱਗੇ ਜਾ ਕੇ ਗੁਰੂ ਨਾਨਕ ਸਾਹਿਬ।